ਸਤਿ ਸ੍ਰੀ ਅਕਾਲ ਸਰਦਾਰ ਜੀ, ਗੁਰਦੇਵ ਗੁੱਲੇ ਕਾ ਘਰ ਆਹੀ ਹੈ?
ਹਾਂਜੀ, ਆਹੀ ਹੈ ਜੀ।
ਵਧਾਈਆਂ ਹੋਣ ਜੀ ਤੁਹਾਨੂੰ, ਤੁਸੀਂ ਤਾਂ ਅੱਧੇ ਕਰੋੜਪਤੀ ਬਣ ਗਏ। ਉਹ ਨਾਲੇ ਹੁਣ ਮੂੰਗਫਲੀ ਮਾਫਲੀ ਕਿਉਂ ਖਾਈ ਜਾਂਦੇ ਹੋ? ਇਹਨੂੰ ਛੱਟੋ ਪਰੇ ਖੂੰਜੇ 'ਚ। ਉਹ ਤੁਹਾਡੀ ਤਾਂ ਅੱਧੇ ਕਰੋੜ ਦੀ ਲਾਟਰੀ ਲੱਗ ਗਈ।
ਅਸੀਂ ਤਾਂ ਕੋਈ ਲਾਟਰੀ ਓ ਨਹੀਂ ਪਾਈ।
ਉਹ ਲਾਟਰੀ ਭਾਈ ਤੁਸੀਂ ਪਾਈ ਹੈਗੀ, ਆਈ ਨੇ ਪਾਈ ਹੋਊਗੀ, ਕਿਤੇ ਸ਼ਹਿਰ ਗਿਆ ਹੋਊਗਾ। ਆਹ ਸਾਂਭੋ, ਪਹਿਲਾਂ ਤਾਂ ਸੰਤਰੇ ਸਾਂਭੋ, ਅਸੀਂ ਉਹੀ ਥੋੜੂ ਤੁਰੇ ਫਿਰਦੇ ਆਂਗੇ। ਲਾਟਰੀ ਨੰਬਰ ਤੁਹਾਨੂੰ ਦੱਸ ਦਿਆਂ ਤੁਹਾਡਾ ਕਿੰਨਾ ਆਏਗਾ। ਪਹਿਲਾਂ ਤਾਂ ਤੁਸੀਂ ਐਂ ਕਰੋ, ਆਹ ਫੜੋ ਜੀ 50,000, ਆਹ 50,000 ਗਿਣ ਲਓ, ਇਹ ਤੁਹਾਨੂੰ ਉਹਦੇ ਵੱਲੋਂ ਆਇਆਗਾ ਜੀ। ਚੈੱਕ ਕਰ ਲਓ, ਚੈੱਕ, ਅਸੀਂ ਕੋਈ ਉਹ ਨਹੀਂ ਹੈਗੇ। ਦੇਖੋ, ਇਹ ਝੂਠ ਠੱਗੀ ਵਾਲਾ ਕੋਈ ਗੱਲ ਨਹੀਂ ਹੈਗੀ। ਅਸੀਂ ਉਹੀ ਥੋੜ੍ਹਾ ਇੰਨਾ ਖਰਚਾ ਕਰਕੇ ਆਏਗੇ। ਤੁਸੀਂ ਮਾਲਾ ਮਾਲ ਹੋ ਗਏ, 50,000 ਤੁਹਾਡੇ ਕੋਲੇ ਆ ਗਿਆ। ਤੇ ਤੁਸੀਂ ਸਾਨੂੰ ਮੰਨ ਕੇ ਚੱਲਣਾ, ਇੱਕ ਗੱਲ ਹੋਰ ਚੱਲਦੀ ਆ, OTP ਮੰਗਦੇ ਨੇਗੇ, ਉਹ ਠੱਗ ਬੰਦੇ ਹੁੰਦੇ ਨੇਗੇ।
ਅੱਛਾ ਜੀ।
ਹਾਂ ਹਾਂ, OTP ਊਪਟੀ ਕਿਸੇ ਨੂੰ ਨਹੀਂ ਦੇਣਾ, ਠੀਕ ਹੈ ਜੀ?
ਹਾਂ ਜੀ।
ਹਾਂ, ਬਾਕੀ ਤੁਸੀਂ ਨਾਂ ਤੁਹਾਡਾ ਗੁਰਦੇਵ ਗੁੱਲਾ ਕਰਿਆ ਸੀ ਨਾ?
ਹਾਂ ਜੀ, ਹਾਂ।
ਗੁਰਦੇਵ ਗੁੱਲਾ, ਤੇ ਇਹ ਹੋ ਗਿਆ ਜੀ ਤੁਹਾਡਾ, ਓਕੇ ਹੋ ਗਿਆ।
ਅੱਛਾ ਜੀ।
ਹਾਂ ਜੀ, ਹੁਣ ਤੁਸੀਂ ਕੱਲ ਨੂੰ 10 ਵਜੇ ਨੂੰ ਬੈਂਕ 'ਚ ਆ ਜਾਇਓ ਜੀ, ਠੀਕ ਹੈ ਜੀ?
ਠੀਕ ਹੈ ਜੀ।
ਗਰੀਬੀ ਚੱਕੀ ਗਈ ਤੁਹਾਡੀ, ਵਾਹਿਗੁਰੂ ਦੀ ਕਿਰਪਾ ਹੋ ਗਈ ਤੁਹਾਡੇ ਤੇ।
ਠੀਕ ਹੈ ਜੀ।
ਹਾਂ ਜੀ ਹਾਂ, ਨਾਲੇ ਤੁਸੀਂ ਨਾ ਹੁਣ ਚਿੰਤਾ ਚੁੰਤਾ ਸਾਰੀ ਕੋਈ ਭੁੱਲ ਜਾਓ। ਨਾਲੇ ਆਹ ਮੂੰਗਫਲੀ ਕੀ ਖਾਣ ਨੂੰ ਕਰਦਾ ਨਾ, ਬਦਾਮ ਖਾਈ ਪਿਉਂ ਪਿਉਂ ਹੁਣ ਤੂੰ, ਕਮਾਲ ਦੀ ਗੱਲ ਹੈਗੀ। ਠੀਕ ਹੈ, ਇੱਥੇ ਮਾੜਾ ਸਾਈਨ ਕਰੋ ਜੀ, ਆਹ ਸਾਈਨ ਕਰ ਦਿਓ, ਆਹ ਤੁਸੀਂ ਵੀ ਕਰ ਦਿਓ ਜੀ। ਵੀ 50,000 ਤੁਹਾਡੇ ਕੋਲੇ ਆ ਗਿਆ ਜੀ, ਨਾ ਤੁਹਾਡੇ ਕੋਲੋਂ ਸਬੂਤ ਹੈ ਸਾਨੂੰ।
ਹਾਂ ਜੀ, ਹਾਂ।
ਤੇ ਹੁਣ ਪਰਮਾਤਮਾ ਸੁੱਖ ਰੱਖੇ, ਤੁਸੀਂ ਸਾਡੇ ਕੋਲੇ ਪਹੁੰਚੋ 10 ਵਜੇ, ਠੀਕ ਹੈ ਜੀ?
ਅੱਛਾ ਜੀ।
ਤੇ ਮੂੰਹ ਮਿੱਠਾ ਕਰੋ ਜੀ। ਲਓ ਜੀ, ਮੂੰਹ ਮਿੱਠਾ ਕਰੋ। ਤੁਸੀਂ ਕੀ ਖਾਓਗੇ ਜੀ?
ਮੈਨੂੰ ਤਾਂ ਗੁਲਾਬ ਜਾਮਣ ਖਵਾਓ ਜੀ।
ਚਲੋ ਗੁਲਾਬ
नहीं, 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 सालुंखे, यहाँ कुछ तो गड़बड़ है।
ਪਹਿਲਾਂ ਤਾਂ ਬਾਲੀਆਂ ਕੱਢਦਾ ਤੇਰੀਆਂ ਮੈਂ, ਸੋਨੇ ਦੀਆਂ ਨੇ। ਪਾਉਣਾ ਖੜ ਜਾ ਤੁਹਾਨੂੰ ਬਾਲੇ। ਤੂੰ ਓਏ, ਆਹ ਰਸਗੁੱਲਾ ਭਾਲਦੇ, ਪਹਿਲਾਂ ਫੜਾ ਰੁਪਈਏ ਸਾਡੇ ਪਹਿਲਾਂ ਓਏ। ਤੇਰੇ ਕੋਲੇ ਕਿੰਨੇ ਨੇ? ਆਹਾਂ, ਹਾਂ ਬੱਲੇ ਤੇਰੇ। ਹੈਂ? ਇਹਦਾ ਕੀ ਸੀਗਾ ਤੂੰ? ਗੁਲਾਬ ਜਾਮਣ ਖਾਣੀ ਹੈਗੀ? ਦੇਵਾਂ ਬਰਫੀ ਹੋਰ? ਰਸਗੁੱਲੇ ਚਾਹੀਦੇ ਨੇ? ਸੰਤਰੇ ਚਾਹੀਦੇ ਨੇ? ਉੱਡੇ ਹੋਏ ਨੇ। ਇਹ ਨਵਾਂ ਸਕੈਮ ਚੱਲਿਆ ਨਵਾਂ। ਬਚ ਜਾਓ ਜੇ ਬਚਿਆ ਜਾਂਦਾ, ਪਰ ਤੁਸੀਂ ਨਹੀਂ ਬਚਦੇ, ਲਾਲਚੀ ਹੋ ਤੁਸੀਂ। ਤੈਨੂੰ ਕੀ ਚਾਹੀਦਾ?
ਬਾਈ ਜੀ, ਇਹ ਵੀਡੀਓ ਬਣਾਉਣ ਦਾ ਮਕਸਦ ਇਹ ਸੀਗਾ ਜੀ, ਕਿਉਂਕਿ ਹੁਣ ਆਪਾਂ ਚੱਲ ਰਿਹਾ ਹੈਗਾ ਜਿਵੇਂ ਕਹਿੰਦੇ ਮੋਬਾਈਲ ਤੇ ਆਪਾਂ ਨੂੰ OPT ਆ ਗਿਆ, ਜਾਂ ਆਪਾਂ ਨੂੰ ਕਹਿੰਦੇ ਨੇ ਵੀ ਤੁਸੀਂ ਆਪਦਾ OPT ਦਿਓ ਹਨਾ, ਵੀ ਤੁਹਾਨੂੰ ਆਹ ਇੰਨੇ ਪੈਸੇ ਆ ਗਏ ਹਨਾ। ਉਹ ਚੀਜ਼ਾਂ ਵੀਰੇ ਖਤਮ ਹੋ ਚੁੱਕੀਆਂ ਨੇ ਹੁਣ, ਕਿਉਂਕਿ ਸਾਰੇ ਲੋਕਾਂ ਨੂੰ ਪਤਾ ਲੱਗ ਗਿਆ। ਹੁਣ ਇਹ ਨਵਾਂ ਸਕੈਮ ਚੱਲਿਆ ਗਿਆ ਵੀਰੇ, ਵੀ ਘਰਾਂ ਦੇ ਵਿੱਚ ਆ ਕੇ ਬੰਦੇ ਨੂੰ ਲਾਲਚ ਦਿੱਤੇ ਜਾਂਦੇ ਨੇਗੇ, ਦਿੱਤੇ ਵੀ ਜਾਣਗੇ ਆਉਣ ਵਾਲੇ ਸਮੇਂ 'ਚ ਜੀ। ਤੇ ਅਸੀਂ ਵੀਡੀਓ ਬਾਈ ਬਣਾਉਣ ਦਾ ਮਕਸਦ ਇਹੀ ਹੈਗਾ, ਜਿਹੜੇ ਠੱਗ ਨੇ ਬਾਈ ਕਿਸੇ ਵੀ ਰੂਪ 'ਚ ਹੋ ਸਕਦੇ ਨੇ, ਸਿੱਧੀ ਗੱਲ ਹੈ ਜੀ। ਤੇ ਬਾਕੀ ਨਾ ਵੀਰ ਬਣ ਕੇ ਵੀਡੀਓ ਨੂੰ ਲਾਈਕ ਕਮੈਂਟ ਵੀ ਕਰਿਓ ਜੀ, ਹਾਂਜੀ, ਤੇ ਬਾਕੀ ਵੀਰੇ ਸਾਰਿਆਂ ਦਾ ਧੰਨਵਾਦ ਜੀ।
ਸ਼ੇਅਰ ਵੀ ਕਰਿਆ ਕਰੋ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ।
ਹੁਣ ਦੇਖ ਓਏ।